ਅੱਜ ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਵੱਡੇ ਪੱਧਰ ਤੇ ਜਿਹੜਾ ਰੋਸ ਵਿਖਾਵਾ ਉਹ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਹੈ, ਕਿਸਾਨਾਂ ਦੇ ਟਰੈਕਟਰ ਟਰਾਲੀਆਂ ਭੰਨੇ ਨੇ ਬਾਰਡਰਾਂ ਦੇ ਉੱਤੇ, ਕਿਸਾਨਾਂ ਨੂੰ ਚੁੱਕ ਚੁੱਕ ਕੇ ਜੇਲ੍ਹਾਂ 'ਚ ਬੰਦ ਕੀਤਾ ਹੈ, ਉਹਦੇ ਵਿਰੋਧ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅੱਗੇ ਜ਼ਬਰ ਵਿਰੋਧ ਦਿਵਸ ਮਨਾਇਆ ਜਾ ਰਿਹਾ। ਤੇ ਪੰਜਾਬ ਸਰਕਾਰ ਨੂੰ ਇਹ ਇੱਕ ਚੈਲੰਜ ਹੈ ਕਿ ਅੱਗੇ ਤੋਂ ਅਗਰ ਉਹਨਾਂ ਨੇ ਕਿਸੇ ਵੀ ਲਹਿਰ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਤਾਂ ਪੂਰੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਇਕੱਠੀਆਂ ਹੋ ਕੇ ਪੰਜਾਬ ਸਰਕਾਰ ਦੇ ਖਿਲਾਫ ਇੱਕ ਵੱਡੀ ਲੜਾਈ ਲੜਨਗੀਆਂ, ਜਿਸ ਦੇ ਨਾਲ ਪੰਜਾਬ ਸਰਕਾਰ ਨੂੰ ਇਹਦੇ ਗੰਭੀਰ ਨਤੀਜੇ ਆ ਜਿਹੜੇ ਉਹ ਭੁਗਤਣੇ ਪੈਣਗੇ। ਸੋ ਅੱਜ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅੱਗੇ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦਾ ਜਿਹੜੇ ਇਹ ਵਿਰੋਧ ਪ੍ਰਦਰਸ਼ਨ ਕੀਤੇ ਜਾਣਗੇ। ਉਸ ਉਪਰੰਤ ਇੱਕ ਮੰਗ ਪੱਤਰ ਦੇਸ਼ ਦੇ ਰਾਸ਼ਟਰਪਤੀ ਨੂੰ ਭੇਜਿਆ ਜਾ ਰਿਹਾ, ਜਿਸ ਦੇ ਵਿੱਚ ਕਿ ਅਮਰੀਕਾ ਵੱਲੋਂ ਇੰਡੀਆ ਦੇ ਉੱਤੇ ਦਬਾਅ ਪਾ ਕੇ ਖੇਤੀ ਨੀਤੀ ਅਤੇ ਦੁੱਧ ਉਤਪਾਦਕਾਂ ਦਾ ਜਿਹੜਾ ਫ੍ਰੀ ਸਮਝੌਤੇ ਦੇ ਉੱਤੇ ਇਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ। ਤੇ ਰਾਸ਼ਟਰਪਤੀ ਨੂੰ ਬੇਨਤੀ ਹੈ ਤੇ ਉਸ ਮੰਗ ਪੱਤਰ ਰਾਹੀਂ ਕਰ ਰਹੇ ਹਾਂ ਕਿ ਜਿਹੜਾ ਉਹ ਫ੍ਰੀ ਸਮਝੌਤਾ ਉਹਨੂੰ ਰੱਦ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਕਿਸਾਨਾਂ ਨੂੰ ਬਚਾਇਆ ਜਾ ਸਕੇ। ਤੇ ਦੂਜਾ ਮੰਗ ਪੱਤਰ ਪੰਜਾਬ ਦੇ ਰਾਜਪਾਲ ਨੂੰ ਦਿੱਤਾ ਜਾ ਰਿਹਾ ਕਿ ਜਿਸ ਢੰਗ ਦੇ ਨਾਲ ਪੰਜਾਬ ਦੀ ਸਰਕਾਰ ਕਿਸਾਨਾਂ ਦੇ ਉੱਤੇ ਅਤੇ ਹੋਰ ਹੱਕ ਮੰਗਦੇ ਲੋਕਾਂ ਦੇ ਉੱਤੇ ਪੁਲਿਸ ਦਾ ਡੰਡਾ, ਪੁਲਿਸ ਦਾ ਜ਼ਬਰ ਕਰ ਰਹੀ ਹੈ, ਇਸ ਦੇ ਉੱਤੇ ਰੋਕ ਲਗਾਈ ਜਾਵੇ, ਕਿਉਂਕਿ ਕੋਈ ਵੀ ਧਰਨਾ ਪ੍ਰਦਰਸ਼ਨ ਕਰਨਾ ਕਿਸਾਨਾਂ ਦੇ ਆਮ ਲੋਕਾਂ ਦਾ ਸੰਵਿਧਾਨਿਕ ਹੱਕ ਹੈ। ਇਸ ਨੂੰ ਜਿਹੜਾ ਡੰਡੇ ਦੇ ਜ਼ੋਰ ਨਾਲ ਕੁਚਲਣਾ ਉਹ ਬਿਲਕੁਲ ਵੀ ਠੀਕ ਨਹੀਂ ਅਤੇ ਰਾਜਪਾਲ ਇਸ ਦੇ ਵਿੱਚ ਦਖਲ ਦੇ ਕੇ ਜਿਹੜੇ ਪੰਜਾਬ ਦੇ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਹੈ ਉਹ ਦਿੱਤਾ ਜਾਵੇ।
ਦਾ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ। ਪੰਜਾਬ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਤੇ ਅੱਜ ਡੀਸੀ ਦਫ਼ਤਰਾਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਧਰਨੇ ਦਿੱਤੇ ਜਾ ਰਹੇ ਔਰ ਜ਼ੁਲਮ ਵਿਰੋਧੀ ਦਿਹਾੜਾ ਮਨਾਇਆ ਜਾ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਭਗਵੰਤ ਮਾਨ ਸਰਕਾਰ ਨੇ ਜਿਹੜੇ ਬਾਰਡਰਾਂ ਤੇ ਬੈਠੇ ਕਿਸਾਨ ਸੀਗੇ ਔਰ ਜਿਹੜੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪੰਜ ਤਰੀਕ ਨੂੰ ਚੰਡੀਗੜ੍ਹ ਜਾ ਰਹੇ ਕਿਸਾਨ ਸੀ, ਜਿਸ ਤਰ੍ਹਾਂ ਪੁਲਿਸ ਬਲ ਦੀ ਦੁਰਵਰਤੋਂ ਕਰਕੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਰੋਕਿਆ, ਇਹ ਅਤੀ ਨਿੰਦਣਯੋਗ ਹੈ। ਅੱਜ ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਡੀਸੀ ਦਫ਼ਤਰਾਂ ਮੂਹਰੇ ਧਰਨਾ ਦੇ ਰਹੇ ਹੈ। ਪੰਜਾਬ ਸਰਕਾਰ ਇਹ ਨਾ ਸਮਝੇ ਵੀ ਇਹ ਲੋਕਾਂ ਨੂੰ ਅਸੀਂ ਦਬਾ ਲਾਂਗੇ। ਅਸੀਂ ਜਿੰਨਾ ਦਬਾਉਣਗੇ, ਅਸੀਂ ਉਹਤੇ ਵੱਧ ਜੋਸ਼ ਨਾਲ ਇਹਨਾਂ ਦਾ ਵਿਰੋਧ ਕਰਾਂਗੇ ਔਰ ਅਸੀਂ ਦੱਸ ਦਵਾਂਗੇ ਵੀ ਜਿਸ ਤਰ੍ਹਾਂ ਅੱਜ ਪੰਜਾਬ ਸਰਕਾਰ ਜਿਹੜੀ ਧਰਨੇ ਮੁਜ਼ਾਹਰਿਆਂ ਚੋਂ ਨਿਕਲੀ ਵੀ ਸਰਕਾਰ ਹੈ, ਅੱਜ ਇਹ ਭਗਵੰਤ ਮਾਨ ਨਸ਼ੇ ਦੀ ਤਾਕਤ ਦੇ ਵਿੱਚ ਸਭ ਕੁਝ ਭੁੱਲ ਗਿਆ। ਕਿਤੇ ਕਹਿੰਦਾ ਸੀ ਮੈਂ ਪਿੰਡ ਸਤੌਜ ਦੇ ਰਹਿਣੇ ਵਾਲਾ, ਮੈਂ ਡੋਰੀ ਵੀ ਕਸਣੀ ਜਾਣਦਾ, ਮੈਂ ਟਰੈਕਟਰ ਵੀ ਚਲਾਉਣਾ ਜਾਣਦਾ। ਅੱਜ ਇਹ ਸਾਰੀਆਂ ਗੱਲਾਂ ਭੁੱਲ ਕੇ ਇਹ ਬੀਜੇਪੀ ਦੇ ਹੱਥਾਂ 'ਚ ਖੇਡ ਰਿਹਾ। ਅਸੀਂ ਜਿਹੜਾ ਪਿੱਛੇ ਜੋ ਕੁਝ ਇਹਨਾਂ ਨੇ ਕਰਿਆ, ਉਹਦੀ ਬਹੁਤ ਸਖਤ ਸ਼ਬਦਾਂ ਨਿੰਦਾ ਕਰਦੇ ਹਾਂ ਔਰ ਅਸੀਂ ਹੁਣ ਵੀ ਕਹਾਂਗੇ, ਹਾਲੇ ਵੀ ਵਕਤ ਹੈ, ਸੰਯੁਕਤ ਕਿਸਾਨ ਮੋਰਚੇ ਨਾਲ ਜਿੱਥੇ ਉਹ ਗੱਲ ਤਿੰਨ ਤਰੀਕ ਨੂੰ ਤੋੜੀ ਸੀ, ਉੱਥੋਂ ਮੁੱਖ ਮੰਤਰੀ ਆਪ ਸੱਦਾ ਦੇ ਕੇ ਉਹ ਗੱਲ ਸ਼ੁਰੂ ਕਰੇ ਤਾਂ ਕਿ ਜਿਹੜਾ ਪੰਜਾਬ ਦੇ ਹਾਲਾਤ ਹੈ ਉਹ ਠੀਕ ਹੋ ਸਕਣ। ਨਹੀਂ ਤਾਂ ਹੁਣ ਤੱਕ ਐਡੀ ਕਿੱਡੀ ਸ਼ਰਮ ਦੀ ਗੱਲ ਹੈ, ਪਿਛਲੀ ਸਾਰੀ ਝੋਨੇ ਦੀ ਫਸਲ ਦੇ ਵਿੱਚ ਪੰਜਾਬ ਸਰਕਾਰ ਦੀ ਸਹਿ ਦੇ ਨਾਲ ਸਾਰੇ ਪੰਜਾਬ 'ਚ ਕਿਸਾਨਾਂ ਦੀ ਲੁੱਟ ਹੋਈ ਹੈ। ਅੱਜ ਤੱਕ ਇਹਨਾਂ ਨੇ ਸਾਨੂੰ ਇਹ ਨਹੀਂ ਦੱਸਿਆ, ਕਣਕ ਦੀ ਵਾਢੀ ਸਿਰ ਤੇ ਹੈ, ਝੋਨੇ ਦੀ ਪਨੀਰੀ ਦੀ ਬਿਜਾਈ ਸ਼ੁਰੂ ਹੋ ਜਾਣੀ ਹੈ, ਵੀ ਤੁਸੀਂ ਕਿਹੜੀ ਪਨੀਰੀ ਬੀਜੋ ਤਾਂ ਕਿ ਤੁਹਾਨੂੰ ਖੱਜਲ ਖੁਆਰ ਨਾ ਹੋਣਾ ਪਵੇ। ਪਿਛਲੀ ਵਾਰ ਹਾਈਬ੍ਰਿਡ ਦੇ ਨਾਂ ਤੇ ਸਾਨੂੰ ਸਾਰੇ ਜਿੰਨਾ ਵੀ ਸਾਡਾ ਆੜ੍ਹਤੀ ਭਾਈਚਾਰਾ ਸੀ, ਸ਼ੈਲਰ ਭਾਈਚਾਰਾ ਸੀ ਔਰ ਪੰਜਾਬ ਸਰਕਾਰ ਭਾਈਵਾਲ ਸੀ ਇਹਨਾਂ ਦੀ, ਉਹਨਾਂ ਦੇ ਨਾਲ ਲੱਗ ਕੇ ਸਾਡੀ ਲੁਟਾਈ ਹੋਈ ਹੈ ਟੋਟਲ ਪੰਜਾਬ ਦੇ ਕਿਸਾਨਾਂ ਦੀ। ਅਸੀਂ ਅੱਜ ਵੀ ਮੰਗ ਕਰਦੇ ਹਾਂ ਕਿ ਸਮਾਂ ਰਹਿੰਦਿਆਂ ਸਾਨੂੰ ਹੁਣ ਇਹ ਦੱਸਿਆ ਜਾਵੇ ਵੀ ਉਹ ਅਠਾਰਾਂ ਮੰਗਾਂ ਦੇ ਵਿੱਚ ਇੱਕ ਮੰਗ ਸੀ। ਸੋ ਜੇ ਇਹ ਅੱਜ ਵੀ ਨਹੀਂ ਸਮਝਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਤਿਆਰ ਰਹੇ, ਇਹ ਜਿਹੜੇ ਪੰਜਾਬ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਵਿਦਰੋਹ ਹੈ, ਤਾਂ ਉਹਨੂੰ ਇਹ ਫੇਸ ਨਹੀਂ ਕਰ ਸਕਣਗੇ।
ਅੱਜ ਦਾ ਜਿਹੜਾ ਡੀਸੀ ਦਫ਼ਤਰ ਸਾਹਮਣੇ ਧਰਨਾ, ਇਹ ਜ਼ਬਰ ਵਿਰੋਧੀ ਧਰਨਾ ਪੰਜਾਬ ਵਿੱਚ ਹੀ ਨਹੀਂ, ਪੂਰੇ ਦੇਸ਼ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਮਨਾਇਆ ਜਾ ਰਿਹਾ। ਅਸੀਂ ਕਹਿੰਦੇ ਵੀ ਇਹ ਕਾਲਾ ਦਿਵਸ ਅੱਜ ਮਨਾਇਆ ਜਾ ਰਿਹਾ ਇਹਨਾਂ ਸਰਕਾਰਾਂ ਦੇ ਖਿਲਾਫ, ਜਿਨ੍ਹਾਂ ਨੇ ਸ਼ਾਂਤਮਈ ਢੰਗ ਨਾਲ ਕਿਸਾਨ ਜਿਹੜੇ ਆਪਣੀਆਂ ਮੰਗਾਂ ਦੇ ਵਿੱਚ ਜਿਹੜੇ ਧਰਨੇ ਰੈਲੀਆਂ ਕਰ ਰਹੇ ਆ, ਉਹਨਾਂ ਦੇ ਖਿਲਾਫ ਸਰਕਾਰ ਨੇ ਜ਼ਬਰ ਸ਼ੁਰੂ ਕਰਤਾ। ਕਿਸਾਨਾਂ ਨੂੰ ਰਾਤ ਅੱਧੀ ਰਾਤ ਨੂੰ ਘਰਾਂ ਦੇ ਵਿੱਚੋਂ ਫੜਨਾ ਸ਼ੁਰੂ ਕਰਤਾ। ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਸੜਕਾਂ ਦੇ ਵਿੱਚ ਜਿਹੜੀਆਂ ਜਬਰੀ ਰੋਕਣੀਆਂ ਸ਼ੁਰੂ ਕਰਤੀਆਂ। ਔਰ ਵੱਡੀ ਗੱਲ ਇਹ ਵੀ ਜਦੋਂ ਕਿਸਾਨਾਂ ਨੂੰ ਮੀਟਿੰਗ 'ਚ ਬੁਲਾ ਰਿਹਾ, ਕਿਸਾਨਾਂ ਨੂੰ ਮੀਟਿੰਗ 'ਚ ਬੁਲਾ ਕੇ ਉਹਨਾਂ ਦੀ ਤੋਹੀਨ ਕੀਤੀ ਜਾਂਦੀ ਹੈ। ਵਿੱਚ ਹੀ ਜਿਹੜਾ ਮੀਟਿੰਗ ਛੱਡ ਕੇ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਵਾਕਆਊਟ ਕਰ ਗਿਆ। ਇਸੇ ਢੰਗ ਨਾਲ ਹੀ ਜਿਹੜੇ ਸਾਥੀ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠੇ ਨੇ, ਉਹਨਾਂ ਦੀ ਲੀਡਰਸ਼ਿਪ ਨੂੰ ਕੇਂਦਰ ਸਰਕਾਰ ਨੇ ਬੁਲਾ ਕੇ ਉਹਨਾਂ ਨੂੰ ਮੀਟਿੰਗ ਦੇ ਕੇ ਜਦੋਂ ਬਾਹਰ ਨਿਕਲੇ ਤਾਂ ਉਹਨਾਂ ਨੂੰ ਚੰਡੀਗੜ੍ਹ ਦੇ ਬਾਰਡਰ ਤੇ ਗ੍ਰਿਫਤਾਰ ਕਰ ਲਿਆ। ਦੁਨੀਆ ਵਿੱਚ ਏਦਾਂ ਦੀ ਉਦਾਹਰਨ ਨਹੀਂ ਮਿਲਦੀ ਵੀ ਮੀਟਿੰਗ 'ਚ ਬੁਲਾ ਕੇ ਬਾਅਦ 'ਚ ਉਹਨਾਂ ਨੂੰ ਗ੍ਰਿਫਤਾਰ ਕਰਿਆ ਜਾਵੇ। ਔਰ ਦੂਜੇ ਪਾਸੇ ਜਿਹੜੇ ਕਿਸਾਨ, ਆਮ ਕਿਸਾਨ ਆਪਣੀਆਂ ਟਰਾਲੀਆਂ ਲੈ ਕੇ, ਟਰੈਕਟਰ ਲੈ ਕੇ ਸ਼ਾਂਤਮਈ ਢੰਗ ਨਾਲ ਧਰਨੇ ਤੇ ਬੈਠੇ ਸੀ ਸੜਕ ਦੇ ਵਿੱਚ, ਉਹਨਾਂ ਦੇ ਟਰੈਕਟਰ ਤੋੜਤੇ ਗਏ, ਟਰਾਲੀਆਂ ਉਹਨਾਂ ਦੀਆਂ ਚੋਰੀ ਕਰ ਲਈਆਂ ਗਈਆਂ। ਉਹਨਾਂ ਦੇ ਜਿਹੜਾ ਆਪਣਾ ਸਮਾਨ ਸੀ ਆਪਣੇ ਨਾਲ ਲੈ ਕੇ ਆਏ ਉਹ ਉਹ ਜਿਵੇਂ ਕੂੜਾ ਇਕੱਠਾ ਕਰੀਦਾ, ਜੇਸੀਬੀ ਲਾ ਕੇ ਇਸ ਢੰਗ ਨਾਲ ਕੂੜੇ ਵਾਂਗ ਇਕੱਠਾ ਕਰਤੀਆਂ। ਵੱਡੀ ਪੱਧਰ ਤੇ ਲੁੱਟ ਦੇ ਵਿੱਚ ਜਿਹੜੇ ਸਰਕਾਰੀ ਲੋਕ ਸ਼ਾਮਲ ਹੋਏ, ਜਿਹੜੀਆਂ ਬਕਾਇਦਾ ਅਖਬਾਰਾਂ 'ਚ ਆ ਰਹੀਆਂ ਨੇ, ਪੰਜ ਪੰਜ ਦਸ ਦਸ ਟਰਾਲੀਆਂ ਇੱਕ ਇੱਕ ਜਿਹੜੇ ਐਮਐਲਏ ਦੇ ਘਰਾਂ 'ਚ ਜਦੋਂ ਉਹਨਾਂ ਦੇ ਜਿਹੜੇ ਕਰਿੰਦੇ ਨੇ ਉਹਨਾਂ ਦੇ ਘਰਾਂ 'ਚੋਂ ਫੜੀਆਂ ਜਾ ਰਹੀਆਂ ਨੇ। ਇਸ ਢੰਗ ਦੀ ਜ਼ਿਆਦਤੀ ਜ਼ਬਰ ਕਿਸਾਨਾਂ ਤੇ ਜਿਹੜਾ ਹੈਗਾ ਉਹ ਪਹਿਲੀ ਵਾਰ ਕਦੇ ਨਹੀਂ ਹੋਇਆ ਜਿਹੜਾ ਪੰਜਾਬ ਸਰਕਾਰ ਨੇ ਅੱਜ ਕੀਤਾ।
ਇਸ ਲਈ ਅੱਜ ਜ਼ਬਰ ਵਿਰੋਧੀ ਦਿਵਸ ਸਰਕਾਰ, ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ ਦੇ ਖਿਲਾਫ ਜਿਹੜਾ ਹੈਗਾ ਉਹ ਵੱਡੇ ਪੱਧਰ ਤੇ ਪੂਰੇ ਦੇਸ਼ 'ਚ ਮਨਾਇਆ ਜਾ ਰਿਹਾ। ਔਰ ਅੱਜ ਇੰਨੀ ਵੱਡੀ ਗਿਣਤੀ 'ਚ, ਸੈਂਕੜੇ ਦੀ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਜਿਹੜੇ ਇਕੱਠੇ ਹੋ ਕੇ ਉਹ ਡੀਸੀ ਦਫ਼ਤਰ ਸਾਹਮਣੇ ਅੱਜ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੋਸਮਈ ਧਰਨਾ ਮਾਰ ਰਹੇ ਨੇ ਕਿ ਜੇ ਅਸੀਂ ਸ਼ਾਂਤਮਈ ਢੰਗ ਨਾਲ ਮੰਗ ਕਰਦੇ ਆ, ਆਪਣੀਆਂ ਮੰਗਾਂ ਦੇ ਹੱਕ 'ਚ ਗੱਲ ਕਰਦੇ ਆ, ਤੇ ਸਾਡੇ ਤੇ ਜ਼ਬਰ ਕਿਉਂ ਕੀਤਾ ਜਾ ਰਿਹਾ? ਸਾਡੀ ਗੱਲ ਸੁਣ ਕੇ ਸਾਡੇ ਜਿਹੜੇ ਮਸਲੇ ਹੱਲ ਕੀਤੇ ਜਾਣ। ਔਰ ਡੀਸੀ ਸਾਹਿਬ ਦਫ਼ਤਰ 'ਚ ਬੈਠੇ ਆ, ਡੀਸੀ ਦੀ ਤਨਖਾਹ ਤੇ ਗੜੇਮਾਰੀ ਨਹੀਂ ਹੁੰਦੀ, ਡੀਸੀ ਦੀ ਤਨਖਾਹ ਤੇ ਤੂਫਾਨ ਨਹੀਂ ਪੈਂਦਾ, ਡੀਸੀ ਦੀ ਤਨਖਾਹ ਡੀਸੀ ਦੀ ਤਨਖਾਹ ਤੇ ਜਿਹੜੇ ਹੈਗੇ ਆ ਉਹ ਜੰਗਲੀ ਜਾਨਵਰ ਨਹੀਂ ਪੈਂਦੇ, ਹੜ੍ਹ ਨਹੀਂ ਪੈਂਦਾ, ਸੋਕਾ ਨਹੀਂ ਪੈਂਦਾ। ਜੇ ਕਿਸਾਨ ਇਹ 'ਚ ਮੁਆਵਜ਼ੇ ਦੀ ਗੱਲ ਕਰਦਾ ਹੈ, ਐਮਐਸਪੀ ਦੀ ਗੱਲ ਕਰਦਾ ਹੈ, ਅੱਜ ਕਿਸਾਨ ਜਿਹੜਾ ਹੈਗਾ ਉਹ ਪੂਰੇ ਦੇਸ਼ 'ਚ ਤੀਹ ਰੋਜ਼ ਦੇ ਕਿਸਾਨ ਜਿਹੜੇ ਨੇ ਆਤਮ ਹੱਤਿਆ ਕਰ ਰਹੇ ਨੇ। ਇਹਨਾਂ ਮੰਗਾਂ ਨੂੰ ਲੈ ਕੇ ਜੇ ਅਸੀਂ ਆਪਾਂ ਮੰਗ ਕਰ ਰਹੇ ਹਾਂ ਅੱਜ ਰੋਸ ਧਰਨਾ, ਔਰ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜੇ ਸਰਕਾਰ ਨੇ ਰਵੱਈਆ ਨਾ ਬਦਲਿਆ ਤੇ ਰੋਸ ਵਧਦਾ ਜਾਏਗਾ, ਫਿਰ ਲੋੜ ਪੈਣ ਤੇ ਸਰਕਾਰ ਨੂੰ ਚੱਲਦਾ ਕਰਾਂਗੇ ਅਸੀਂ। ਧੰਨਵਾਦ ਬਹੁਤ ਬਹੁਤ।